ਰਮਨ, ਕਹਿਣ ਨੂੰ ਤੇ ਜੀ ਨਹੀਂ ਕਰਦਾ। ਮੈਂ ਨੀ ਕਿਤੇ ਚੰਗਾ ਮਾੜਾ ਵੇਖ ਕੇ ਨਾ ਤੇ ਕਿਤੇ ਇਹਦਾ ਕਰਦੀ ਏ, ਕਿਤੇ ਕੁੜੀ ਵੱਲ ਨਹੀਂ ਵੇਖਿਆ ਜਾਂਦਾ।
ਭਾਬੀ, ਮੈਂ ਗੱਲ ਕੀਤੀ ਸੀ ਲਵਲੀ ਦੇ ਨਾਲ ਜਦੋਂ ਕੁੜੀ ਦਾ ਹੱਥ ਸੜ ਗਿਆ ਸੀ।
ਹਾਂ। ਹੂੰ।
ਤਾਂ ਆਂਦਾ ਸੀ ਇਹ ਦਿਨ ਕਿਹੜੀ ਤੇ ਰਾਤ ਕਿਹੜੀ, ਤੇ ਕਿੱਦਾਂ ਕਰ ਲਈਏ, ਲੋਕੀ ਗੱਲਾਂ ਕਰਨਗੇ। ਮੈਂ ਕਿਹਾ ਲੋਕੀ ਗੱਲਾਂ ਕਰਦੇ ਹੁੰਦੇ ਆ, ਤੂੰ ਆਪਣਾ ਘਰ ਆਪ ਸਾਂਭਣਾ ਵਾ, ਕੋਈ ਗੱਲ ਨਹੀਂ, ਗੱਲਾਂ ਵਾਲਿਆਂ ਦੀ ਕਿਹੜੀ ਗੱਲ ਵਾ।
ਰਮਨ, ਇਹੋ ਜਿਹੀਆਂ ਗੱਲਾਂ ਫੋਨਾਂ ਤੇ ਨਹੀਂ ਹੁੰਦੀਆਂ ਹੁੰਦੀਆਂ। ਤੂੰ ਇਦਾਂ ਕਰ ਵੀ ਉਹਦੀ ਚਾਚੀ ਨਾਲ ਗੱਲਬਾਤ ਕਰ ਲੈਨੇ ਆ, ਉੱਥੇ ਚੱਲਨੇ ਆ ਦੋਵੇਂ ਜੀ, ਤੇ ਲਾਗੇ ਲਵਲੀ ਨੂੰ ਬਿਠਾ ਲਾਂਗੇ ਤੇ ਲਾਗੇ ਚਾਚੀ ਨੂੰ ਬਿਠਾਵਾਂਗੇ ਤੇ ਉਹਨੂੰ ਦੱਸ ਦਾਂਗੇ ਵੀ ਆਹ ਗੱਲਬਾਤ ਵਾ।
ਚੱਲ ਚਾਚੀ ਨੇ ਕੀ ਕਹਿਣਾ ਵਾ, ਜੇ ਤੁਸੀਂ ਕਹਿੰਦੇ ਸਲਾਹ ਕਰ ਵੀ ਲਵਾਂਗੇ, ਪਹਿਲਾਂ ਤੁਸੀਂ ਆਪ ਵੇਖਾਂਗੇ ਕਿ ਕੁੜੀ ਚੰਗੀ ਆ।
ਹਾਏ ਹਾਏ ਮੰਮੀ, ਹੱਥ ਸੜ ਗਿਆ ਉਹਦਾ।
ਕਿੰਨਾ ਹੀ ਸੜ ਗਿਆ ਵਾ, ਤੀਲ ਪੈ ਗਈ ਉੱਤੇ ਤੇ ਕਿੰਨਾ ਹੀ ਸੜ ਗਿਆ ਵਾ।
ਹਾਏ ਹਾਏ, ਨਿਆਣੀ ਵਿਚਾਰੀ ਕੀ ਕਰਦੀ ਹੋਊਗੀ।
ਆਹ।
ਮੰਮੀ, ਓਦਾਂ ਇੱਕ ਗੱਲ ਵਾ, ਰੱਬ ਨੂੰ ਨਾ ਕਿਸੇ ਦੇ ਮਾਂ ਪਿਓ ਨਹੀਂ ਹੋਣੇ ਚਾਹੀਦੇ ਹੈਗੇ। ਕੀ ਆ ਹੁਣ ਮਾਂ ਤੋਂ ਬਗੈਰ।
ਇਹਨੂੰ ਮਜ਼ਾਕ ਨਹੀਂ ਕਰਨਾ ਤੇ ਦੱਸ ਹੋਰ ਕਿਹਨੂੰ ਕਰਨਾ ਵਾ? ਤਿੰਨ ਤੇ ਅਸੀਂ ਜਾਣੇ ਆ ਘਰ ਦੇ ਵਿੱਚ ਤੇ ਹੱਸ ਖੇਡ ਕੇ ਟਾਈਮ ਲੰਘ ਜੇ ਤਾਂ ਚੰਗਾ ਨਹੀਂ ਆ?
ਹੈ ਤੇ ਹੈ ਤੇ ਇਦਾਂ ਹੀ ਆ, ਪਰ ਉਹ ਗੁੱਸਾ ਜਿਹਾ ਕਰ ਲੈਂਦਾ ਵੀ ਮੇਰਾ ਕਿੰਨੇ ਵਿਆਹ ਲਵਖਣ ਡਏ ਨੇ।
ਉਹ ਨਹੀਂ ਮੰਮੀ ਜੀ, ਇਹ ਤੁਹਾਡਾ ਵਹਿਮ ਆ।